ਤੇ ਆਨੰਦ ਬਸ ਉਹਨੂੰ ਛੱਡਿਆ ਨਾ, ਸਾਡੀ ਆਹੀ ਮੰਗ ਆ, ਹੱਥ ਬੰਨ੍ਹ ਕੇ ਉਹਨੂੰ ਸਜ਼ਾ ਹੋਣੀ ਚਾਹੀਦੀ। ਸਾਡੇ ਤਿੰਨ ਭੈਣਾਂ ਦਾ ਇੱਕੋ ਇੱਕ ਭਾਈ ਚਲੇ ਗਿਆ ਬਸ। ਇਹਦੀ ਮਾਂ ਵੀ ਉਹਦੀ ਗੈਲ ਆ, ਸਾਰੇ ਲੱਛਣ ਉਹਦੀ ਮਾਂ ਦੇ। ਉਹਦੀ ਮਾਂ ਏ ਆਂਦੀ ਤੀ ਗੈਲ, ਉਹਦੀ ਮਾਂ ਸਹਿਤੀ ਦੰਦੀ ਤੇ ਤਾਂ ਹੀ ਹੁੰਦਾ ਤਾਂ ਸਾਰਾ ਕੁਝ ਉਹਦੀ ਮਾਂ ਏ ਵਿੱਚ। ਕੁੱਟਦੇ ਤੇ ਸਾਰੇ ਪਿੰਡ ਨੂੰ ਪੁੱਛ ਲਓ, ਚਾਹੇ ਸਾਰੇ ਪਿੰਡ ਨੂੰ ਪੁੱਛ ਕੇ ਦੇਖ ਲਓ, ਇੰਨਾ ਇੰਨਾ ਕੁੱਟਦੇ ਤੇ ਆ। ਬੱਚਿਆਂ ਬਾਰੇ ਤਰਸੋ ਕਰ ਲਵੇ ਬਸ, ਸਾਨੂੰ ਇਨਸਾਫ ਹੋਣਾ ਚਾਹੀਦਾ ਏ।
8 ਸਾਲ ਆਹੀ ਹੋ ਰਿਹਾ ਕੰਮ। ਉਸ ਦਿਨ ਸਾਰੀ ਰਾਤ ਬਾਹਰ ਰਹੀ ਉਹ। ਉਹ ਨਹੀਂ ਕਰਾ, ਮੇਰਾ ਪੁੱਤ ਉਹਦੇ ਕਰਕੇ ਚਲੇ ਗਿਆ ਫਿਰ। ਮੈਂ 8 ਸਾਲ ਕਿੰਨੀਆਂ ਪੰਚਾਇਤਾਂ ਹੋ ਲੀਆਂ, ਉਹ ਨਹੀਂ ਉਹਨਾਂ ਕਹਿਣਾ ਨਹੀਂ ਮੰਨਿਆ ਹੈਗਾ ਕਦੇ ਵੀ, ਸਾਨੂੰ ਵੀ ਨਹੀਂ ਤੀ ਸਿਆਣਦੀ ਹੈਗੀ। ਉਹਨੇ ਸਾਨੂੰ, ਮੇਰਾ ਪੁੱਤ ਉਹਦੇ ਕਾਰਨ ਗਿਆ। ਹੋਰ।
ਸਰਪੰਚ ਸਾਹਿਬ, ਸੰਸਕਾਰ ਕੀਤਾ ਹੈ ਨੌਜਵਾਨ ਦਾ ਤੁਸੀਂ ਪਿੰਡ ਦੁੱਲੋਆਂ ਦੇ ਵਿੱਚ। ਦੱਸਿਆ ਜਾ ਰਿਹਾ ਕਿ ਥਾਣੇ ਦੇ ਵਿੱਚ ਹੀ ਬੁਲਾਇਆ ਸੀ ਉਹਦੀ ਧਰਮ ਪਤਨੀ ਨੂੰ, ਨੌਜਵਾਨ ਦੀ ਨੂੰ, ਪਰ ਥਾਣੇ ਦੇ ਵਿੱਚ ਪਹੁੰਚੇ ਜਾਂ ਫਿਰ ਇੱਥੇ ਤੁਸੀਂ ਸੰਸਕਾਰ ਸਮੇਂ?
ਨਹੀਂ ਨਹੀਂ, ਉੱਥੇ ਵੀ ਉਹਨਾਂ ਨੇ ਸੁਨੇਹਾ ਲਾਇਆ ਜੀ, ਉੱਥੇ ਆਏ ਨਹੀਂ ਹੋਏ ਕੋਈ ਵੀ ਮੈਂਬਰ। ਸਾਡੇ ਸਾਹਮਣੇ ਵੀ ਉਹਨਾਂ ਨੇ ਫੋਨ ਕਰਿਆ ਵੀ ਆ ਜਾਓ ਨੇ, ਨਹੀਂ ਕੋਈ ਵੀ ਆਇਆ। ਇੱਥੇ ਵੀ ਕੋਈ ਵੀ ਪਰਿਵਾਰ ਦਾ ਮੈਂਬਰ ਜਾਂ ਪੰਚਾਇਤ ਮੈਂਬਰ ਕੋਈ ਵੀ, ਉਹਨਾਂ ਦਾ ਕੋਈ ਵੀ ਬੰਦਾ ਨਹੀਂ ਆਇਆ ਹੈ।
ਜਿਹੜੀਆਂ ਸਹੁਰਿਆਂ ਦੀਆਂ ਆਖਰੀ ਰਸਮਾਂ ਹੁੰਦੀਆਂ, ਕੋਈ ਨਿਭਾਉਣ ਆਇਆ ਬੰਦਾ?
ਕੋਈ ਵੀ ਨਹੀਂ ਆਇਆ, ਆਈ ਨਹੀਂ ਜੀ ਕੋਈ ਵੀ। ਹੋਰ ਫੋਨ ਵੀ ਕਿਸੇ ਨੇ ਨਹੀਂ ਕਰਿਆ, ਕੋਈ ਪੰਚਾਇਤ ਮੈਂਬਰ ਨੇ ਨਹੀਂ ਕਰਿਆ, ਕੋਈ ਪਿੰਡ ਦੇ ਬੰਦੇ ਨੇ ਨਹੀਂ ਕਰਿਆ, ਉੱਥੇ ਦੇ ਨੇ ਕਿਸੇ ਨੇ ਵੀ।
ਮਤਲਬ ਕਿ ਲੱਗਦਾ ਕਿ ਜਿਸ ਤਰੀਕੇ ਨਾਲ ਨਹੀਂ ਆਇਆ, ਫਿਰ ਕਸੂਰਵਾਰ ਉਹੀ ਨਹੀਂ, ਡਰਦਾ ਬੰਦਾ ਨਹੀਂ ਆਇਆ ਤਾਂ।
ਹਾਂਜੀ, ਉਹ ਤਾਂ ਹੈ ਹੀ ਹੈ ਜੀ, ਉਹ ਤਾਂ ਸਾਫ਼ ਹੈ, ਕਲੀਅਰ ਹੋ ਗਿਆ ਜੀ। ਉਹ ਤਾਂ ਸਾਡੇ ਸਰਪੰਚ ਸਾਹਿਬ ਨੇ ਵੀ ਫੋਨ ਕਰਿਆ ਜੀ, ਵੀ ਮਤਲਬ ਕਿਸੇ ਨੇ ਵੀ ਕੋਈ ਜਵਾਬ ਨਹੀਂ ਦਿਆ ਹੈ। ਇੱਥੇ ਆ ਵੀ ਜਾਂਦੇ, ਚਲੋ ਫਿਰ ਵੀ ਗੱਲਬਾਤ ਮਾੜੀ ਮੋਟੀ ਕਰਦੇ, ਠੰਡੀ ਪੈਂਦੀ ਗੱਲ, ਪਰ ਆਈ ਨਹੀਂ ਕੋਈ ਵੀ, ਇਹਦਾ ਮਤਲਬ ਸਾਫ਼ ਹੈ ਜੀ, ਕਸੂਰਵਾਰ ਹੈਗੇ ਆ ਜੀ ਉਹ।
ਪੁਲਿਸ ਵੱਲੋਂ ਕਰ ਲਿਆ ਮਾਮਲਾ ਦਰਜ?
ਹਾਂਜੀ ਹਾਂਜੀ, ਉਹ ਦਰਜ ਕਰ ਲਿਆ ਜੀ।
ਤੇ ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਤਾਂ ਜੀ ਸਾਰੀ ਮੰਗ ਇਹੀ ਹੈ ਜੀ ਵੀ ਮਤਲਬ ਮਾਰ ਜਿਹੜੀ ਹੈ ਘਰ ਵਾਲੀ ਹੈ ਉਹਦੀ, ਉਹ ਘਰ ਵਾਲੀ ਤੇ ਦੁਖੀ ਹੋਏ ਵੀ ਨੇ ਆਹ ਕੰਮ ਕਰਿਆ ਜੀ, ਨਹੀਂ ਤਾਂ ਉਹ ਕਰ ਨਹੀਂ ਸਕਦਾ। ਦੇਖੋ ਤੁਹਾਡੇ ਸਾਹਮਣੇ ਹਰ ਇੱਕ ਬੰਦਾ ਇਹੀ ਗੱਲ ਕਹਿ ਰਿਹਾ ਏ ਵੀ ਉਹ ਬਹੁਤ ਦੁਖੀ ਕਰਿਆ ਪਤਾ, ਥੋੜ੍ਹਾ ਜਿਹਾ ਨਹੀਂ, ਬਹੁਤ ਪਰੇਸ਼ਾਨ ਤਾ ਜੀ ਉਹ।
ਪੂਰਾ ਪਿੰਡ ਸਹਿਮਤ ਹੈ?
ਬਿਲਕੁਲ ਜੀ, ਬਿਲਕੁਲ ਸਹਿਮਤ ਹੈ ਜੀ। ਔਰ ਸਾਨੂੰ ਜਿੱਥੇ ਤੱਕ ਵੀ ਜਾਣਾ ਪਿਆ ਜੀ, ਅਸੀਂ ਖੜੂੰਗੇ ਜੀ ਇਹਨਾਂ ਦੇ ਨਾਲ। ਜੇ ਸਾਡੀ ਕੋਈ ਕਾਰਵਾਈ ਹੈ, ਕਿਸੇ ਤਰ੍ਹਾਂ ਦੀ ਵੀ ਰੁਕਾਵਟ ਵੀ ਹੋਈ ਨਾ ਜੀ, ਅਸੀਂ ਬਰਾਬਰ ਖੜੂੰਗੇ ਜੀ ਇਹਨਾਂ ਦੇ, ਅਸੀਂ ਧਰਨਾ ਵੀ ਲਾਉਂਗੇ ਜੀ।
ਪੁਲਿਸ ਨੇ ਕੀ ਭਰੋਸਾ ਦਿੱਤਾ?
ਦੇ ਆਈ ਸਾਨੂੰ ਕੋਈ ਗੱਲ ਨਹੀਂ ਵੀ ਆਪਾਂ ਗ੍ਰਿਫਤਾਰੀ ਪਾਉਂਗੇ ਜੀ, ਪਰਚਾ ਦਰਜ ਵੀ ਕਰ ਲਿਆ ਜੀ। ਹਾਂ ਜੀ, ਉਹ ਸਾਥ ਪੂਰਾ ਦਿਆ ਮੁਲਾਜ਼ਮਾਂ ਨੇ, ਐਸੀ ਕੋਈ ਗੱਲ ਨਹੀਂ ਜੀ ਹੈ।
ਭੈਣ, ਬੜਾ ਮੁਸ਼ਕਲ ਸਮਾਂ ਤੁਹਾਡੇ ਤੇ, ਕਿਉਂਕਿ ਅੱਜ ਉਹ ਭਰਾ ਜਿਹਦੇ ਨਾਲ ਤੁਸੀਂ ਦੇਖੋ ਵਿਆਹਾਂ ਦੀ ਖੁਸ਼ੀਆਂ ਹੋਰ ਵੀ ਖੇਡੇ ਵੀ ਹੈ, ਪਰ ਅੱਜ ਮੁਸ਼ਕਲ ਸਮੇਂ ਦੇ ਵਿੱਚ ਅਸੀਂ ਵੀ ਚਲੋ ਤੁਹਾਡੀ ਇੰਟਰਵਿਊ ਕਰ ਰਹੇ ਹਾਂ, ਤਾਂ ਕਿਵੇਂ ਲੱਗਦਾ ਕਿ ਕਿਵੇਂ ਹੋਈ ਉਹਨਾਂ ਦੀ ਮੌਤ ਜਾਂ ਫਿਰ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਉਹਦੀ ਜੀ ਜ਼ਿੰਮੇਵਾਰ ਉਹੀ ਤੀ ਜੀ, ਉਹਦੀ ਮੌਤ ਦੀ, ਹੋਰ ਕੋਈ ਨਹੀਂ, ਉਹੀ ਤੀ। ਉਹਨੂੰ ਸਭ ਕੁਝ ਪਤਾ ਤਾ ਜੀ, ਉਹਨੇ ਹੀ ਕਰਿਆ ਜੋ ਕੁਝ ਕਰਿਆ। ਬਸ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੁਣ। ਉਹਦੇ ਨਾਲ ਲੜਾਈ ਝਗੜਾ ਹੁੰਦਾ ਤਾ।
ਪਹਿਲਾਂ ਕਦੇ ਹੋਇਆ ਸਮਝੌਤਾ ਲੜਾਈ ਝਗੜੇ ਦਾ ਇਸ ਤਰ੍ਹਾਂ?
ਹਾਂ ਜੀ ਹਾਂ, ਹੋਇਆ। 8 ਸਾਲ ਹੋ ਗਏ ਜੀ, 8 ਸਾਲ ਆਹੀ ਹੋ ਰਿਹਾ ਕੰਮ। ਉਸ ਦਿਨ ਸਾਰੀ ਰਾਤ ਬਾਹਰ ਰਹੀ ਉਹ। ਉਹ ਨਹੀਂ ਕਰਾ, ਮੇਰਾ ਪੁੱਤ ਉਹਦੇ ਕਰਕੇ ਚਲੇ ਗਿਆ। ਫਿਰ ਕਣਕ ਮੰਨੀ ਉਹਨੇ। 8 ਸਾਲ ਕਿੰਨੀਆਂ ਪੰਚਾਇਤਾਂ ਹੋ ਲੀਆਂ, ਉਹ ਨਹੀਂ ਉਹਨੇ ਕਹਿਣਾ ਨਹੀਂ ਮੰਨਿਆ ਹੈਗਾ ਕਦੇ ਵੀ। ਸਾਨੂੰ ਵੀ ਨਹੀਂ ਤੀ ਸਿਆਣਦੀ ਹੈਗੀ। ਉਹਨੇ ਸਾਨੂੰ ਮੇਰਾ ਪੁੱਤ ਉਹਦੇ ਕਾਰਨ ਗਿਆ, ਹੋਰ ਕੋਈ ਕਿਸੇ ਗੱਲ ਲੜਾਈ ਨਹੀਂ ਤੀ, ਝਗੜਾ ਨਹੀਂ ਤਾਂ ਹੈਗਾ। ਉਹਨੂੰ ਬਸ ਸਾਰੀ ਉਮਰ ਦੀ ਸਜ਼ਾ ਮਿਲਣੀ ਚਾਹੀਦੀ ਹੈ। ਕੁੜੀਆਂ
ਜਦੋਂ ਕਿਸੇ ਦਾ ਪਤੀ ਦੁਨੀਆ ਚਲੇ ਜਾਂਦਾ ਹੈ, ਸਹੁਰੇ ਪਰਿਵਾਰ ਦਾ, ਘਰ ਵਾਲੀ ਦਾ ਬਹੁਤ ਰੋਲ ਹੁੰਦਾ ਹੈ ਆਖਰੀ ਸਮੇਂ ਦੇ ਵਿੱਚ। ਕੋਈ ਪਰਿਵਾਰ ਦਾ ਮੈਂਬਰ ਆਇਆ ਸਹੁਰੇ ਪਰਿਵਾਰ ਦਾ?
ਕੋਈ ਨਹੀਂ ਜੀ ਆਇਆ ਹੈਗਾ ਸਾਡੇ ਗੱਲ, ਉਹਨੇ ਕੋਈ ਗੱਲ ਨਹੀਂ ਕਰੀ ਹੈਗੀ। ਉਹ ਨਹੀਂ ਜੀ ਆਈ, ਸਾਨੂੰ ਮੂੰਹ ਵੀ ਨਹੀਂ ਦਿਖਾਇਆ। ਉਹਦਾ ਹੱਕ ਨਹੀਂ ਤਾਂ ਬਣਦਾ ਹੈਗਾ ਉਹ ਮੈਨੂੰ ਮਿਲਦੀ ਆ ਕੇ ਆਉਂਦੀ। ਉਹਨੇ ਆਪਣੀ ਕੁੜੀ ਵੀ ਨਹੀਂ ਦੇਖੀ ਹੈਗੀ। ਸਾਨੂੰ ਜੀ ਅਹੀਆਂ ਬਹੁਤੀਆਂ ਗੱਲਾਂ ਮੇਰੇ ਸਾਵਾ ਨਹੀਂ ਕਰਨੀ ਤੇ ਮੇਰਾ ਇੱਕੋ ਲੜਕਾ ਤਾ ਜੀ, ਉਹੀ ਸਾਡੇ ਬੁਢੇਪੇ ਦਾ ਸਹਾਰਾ ਤਾਂ ਉਹੀ ਚਲੇ ਗਿਆ, ਸਾਨੂੰ ਕਿਹਨੇ ਦੇਖਣਾ ਜੀ।
ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਜੀ ਬਸ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਹਾਂ, ਸਜ਼ਾ ਹੋਣੀ ਚਾਹੀਦੀ ਉਹਨੂੰ ਸਾਰੀ ਉਮਰ ਦੀ ਉਹ।
ਦੇਖੋ, ਅੱਜ ਸਮਾਂ ਤਾਂ ਬਹੁਤ ਮੁਸ਼ਕਲ ਸਮਾਂ ਹੈ, ਕਿਉਂਕਿ ਸਾਰਾ ਪਿੰਡ ਤੁਹਾਡੇ ਨਾਲ ਹੈ ਸਾਥ ਦੇਣ ਵਾਸਤੇ ਵੀ।
ਬਹੁਤ ਜੀ।
ਕਿਵੇਂ ਦਾ ਭਰਾ ਸੀ ਤੁਹਾਡਾ ਤੇ ਕਿਵੇਂ ਦਾ?
ਭਰਾ ਤਾਂ ਜੀ ਮੇਰਾ ਬਥੇਰਾ ਠੀਕ ਤਾ ਜੀ, ਪਰ ਜਿਹੜੀ ਆਈ ਵੀ ਤੀ ਉਹ ਠੀਕ ਨਹੀਂ ਹੈ ਤੀ ਜੀ। ਹਰ ਵਾਰ ਇਹੀ ਕਰਦੀ ਰਹਿੰਦੀ ਤੀ ਜੀ ਉਹ। ਪਹਿਲਾਂ ਵੀ ਜੀ ਉਹਨੇ ਗਲ ਘੋਟ ਤਾ ਮੇਰੇ ਭਾਈ ਦਾ ਜੀ, ਜਦ ਵੀ ਨੱਠ ਭੱਜ ਕੇ ਜਾਨ ਫਸਾਈ ਜੀ। ਹੁਣ ਵੀ ਜੀ ਉਹਨੇ ਬਸ ਉਸੀ ਦੇ ਕਾਰਨ ਹੋਇਆ ਜੋ ਵੀ ਹੋਇਆ। ਘਰ ਮਾ ਹੋਰ ਕੋਈ ਨਹੀਂ ਹੈ ਤਾਂ ਉਸੀ ਕੇ ਲਈ ਹੋਇਆ ਜੋ ਵੀ ਹੋਇਆ ਬਸ।
ਭਰਾ ਸੀ ਤੁਹਾਡਾ?
ਹਾਂਜੀ, ਤਿੰਨ ਭੈਣਾਂ ਜੀ, ਇੱਕ ਭਾਈ ਆ। ਹਾਂਜੀ, ਬਸ ਉਹਦੇ ਨਾਲ ਸਜ਼ਾ ਮਿਲਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਬਸ ਸਾਡੀ ਆਹੀ ਉਹ ਹੈ ਜੀ, ਬਸ ਇਨਸਾਫ ਮਿਲਣਾ ਚਾਹੀਦਾ ਜੀ।
ਪੂਰਾ ਪਿੰਡ ਸਾਥ ਦੇ ਰਿਹਾ ਤੁਹਾਡਾ?
ਹਾਂਜੀ, ਸਾਰਾ ਪਿੰਡ ਸਾਥ ਦੇ ਰਿਹਾ ਜੀ। ਸਾਡੇ ਦੋ ਪਿੰਡ, ਸਾਰਾ ਬੱਚਾ ਬੱਚਾ ਸਾਥ ਦਿੰਦਾ ਜੀ।
ਕਾਫੀ ਵਾਰ ਫੈਸਲੇ ਕਰਾਉਣ ਦੀ ਵੀ ਕੋਸ਼ਿਸ਼?
ਹਾਂਜੀ, ਬਹੁਤ ਵਾਰ ਫੈਸਲੇ ਹੋ ਜੀ। ਜਿੱਦਣ ਦੀ ਆਈ 8 ਸਾਲਾਂ ਮੈਂ ਇਹੀ ਹਾਲ ਹੁੰਦੇ ਰਹੇ ਜੀ। ਅਖੀਰ ਮਾ ਕੇ ਦੁਖੀ ਹੋ ਗਿਆ ਜੀ ਮੇਰੇ ਭਾਈ ਨੇ, ਤਾਂ ਕਦਮ ਚੱਕਿਆ ਜੀ। ਪਰ ਉਸੀ ਗੱਲ ਲੜਾਈ, ਉਹਦੀ ਜਾਨ ਦੀ ਜ਼ਿੰਮੇਦਾਰ ਉਹੀ ਹੈ ਜੀ।
ਤੰਗ ਪਰੇਸ਼ਾਨ ਕਿਵੇਂ ਦਾ ਕੀਤਾ ਜਾਂਦਾ ਸੀ, ਕਿਵੇਂ ਕਿਸ?
ਬਸ ਜੀ ਲੜਾਈਆਂ ਕਰਦੀ ਰਹਿੰਦੀ ਸੀ, ਉਹ ਲੜਦੀ ਰਹਿੰਦੀ ਸੀ ਜੀ।
ਰੋਟੀ ਵੀ ਨੀ ਨਸੀਬ ਹੁੰਦੀ, ਤੰਗ ਕਰਦੀ ਤੀ ਜੀ ਉਹ ਬਹੁਤ, ਹਰ ਕੁਛ ਕਹੇ ਕਰਦੀ ਤੀ, ਤੰਗ ਬਹੁਤਾ ਕਰਦੀ ਤੀ ਜੀ। ਉਹਨੂੰ ਰੋਟੀ ਵੀ ਨਹੀਂ ਖਾਣੀ ਮਿਲਦੀ ਹੈਗੀ।
ਕੀ ਕੰਮ ਕਰਦਾ ਸੀ ਤੁਹਾਡਾ ਬੇਟਾ?
ਕੰਮ ਕਰਦਾ ਤਾਂ ਜਾਲ ਬੰਨ੍ਹਦਾ ਤਾ ਜੀ।
ਸਰੀਏ ਦਾ ਕੰਮ ਕਰਦਾ?
ਹਾਂਜੀ, ਇੱਕ ਵਾਰ ਡਬਈ ਵੀ ਜਾਇਆ, ਫਿਰ ਗਲਤ ਹੋ ਗਈ ਉਹ, ਉਹਦੇ ਕਾਰਨ ਫਿਰ ਉਹ ਮੁੜਕਾ ਆ ਗਿਆ, ਦੁਖੀ ਹੋਇਆ ਵਾ। ਫਿਰ ਹੁਣ ਫੇਰ ਉਹ ਤੰਗ ਕਰੀ ਗਈ ਜੀ, ਉਸੀ ਕਾਰਨ ਗਿਆ ਜਣੋ ਕਿ ਹੋਰ ਕੋਈ ਗੱਲ ਨਹੀਂ ਤੀ ਸਾਡੀ ਘਰ ਵਿੱਚ।
ਹੁਣ ਪਿੱਛੇ ਕਮਾਉਣ ਦਾ ਸਾਧਨ ਕੋਈ ਨਹੀਂ?
ਕੋਈ ਨਹੀਂ ਜੀ ਬਈ ਹੈਗਾ। ਮੈਂ ਸਾਡਾ ਕੋਈ ਹੀਲਾ ਨਹੀਂ ਬੁਢੇਪੇ ਬਾਰੇ, ਸਾਨੂੰ ਉਹੀ ਸਹਾਰਾ ਤਾਂ, ਹੁਣ ਸਾਡਾ ਕੋਈ ਸਹਾਰਾ ਨਹੀਂ ਰਿਹਾ ਹੈਗਾ।
ਦੱਸਿਆ ਜਾ ਰਿਹਾ ਕਿ ਦੋ ਧੀਆਂ ਵੀ ਨੇ ਉਸ ਤੁਹਾਡੇ ਬੱਚੇ ਦੀਆਂ।
ਹਾਂ ਜੀ, ਦੋ ਧੀਆਂ, ਇੱਕ ਆ ਖੜੀ ਹੈ।
ਉਹਨਾਂ ਦਾ ਵੀ ਸਹਾਰਾ ਕੋਈ ਨਹੀਂ?
ਉਹਦਾ ਦਾ ਵੀ ਕੋਈ ਸਹਾਰਾ ਨਹੀਂ। ਸਾਨੂੰ ਰੋਟੀ ਤੇ ਵੀ ਭੁੱਖੇ ਮਰਨ ਦਾ ਕੰਮ ਹੈ ਜੀ ਸਾਨੂੰ। ਸਾਨੂੰ ਰੋਟੀ ਵੀ ਦੇਣੇ ਵਾਲਾ ਕੋਈ ਨਹੀਂ ਹੈਗਾ, ਕੋਈ ਸਹਾਰਾ ਨਹੀਂ। ਉਹੀ ਸਹਾਰਾ ਤਾਂ ਉਹੀ ਚਲੇ ਗਿਆ ਜੀ ਸਾਡਾ।
ਕੀ ਕੀ ਕਹੋਗੇ ਤੁਸੀਂ, ਪਰਿਵਾਰ ਦੇ ਨਾਲ ਹੋ, ਤਾਂ ਕਿੰਨਾ ਕੁ ਮੁਸ਼ਕਲ ਸਮਾਂ ਅੱਜ ਪਰਿਵਾਰ ਦਾ?
ਬਹੁਤ ਮੁਸ਼ਕਿਲ ਆਇਆ ਜੀ। ਇੱਥੇ ਘੱਟ ਸਜ਼ਾ ਦੇਣੀ ਚਾਹੀਦੀ ਉਹਨੂੰ।
ਹਾਂਜੀ।
ਅੱਜ ਤੁਹਾਡਾ ਭਰਾ ਦੁਨੀਆ ਚਲਾ ਗਿਆ, ਬੜਾ ਮੁਸ਼ਕਲ ਸਮਾਂ ਹੈ, ਭਾਵੇਂ ਕਿ ਹੁਣ ਤੁਸੀਂ ਸੰਸਕਾਰ ਕਰਕੇ ਆ ਰਹੇ ਹੋ, ਤਾਂ ਕਿਵੇਂ ਦਾ ਸੀ ਭਰਾ ਅੱਜ, ਕਿਵੇਂ ਦੀ ਯਾਦਾਂ ਤੁਹਾਨੂੰ ਯਾਦ ਆ ਰਹੀਆਂ ਨੇ ਉਹਨਾਂ ਦੀਆਂ?
ਬਹੁਤ ਜ਼ਿਆਦਾ ਤੇ ਬਸ ਉਹਨੂੰ ਛੱਡਿਆ ਨਾ, ਸਾਡੀ ਆਹੀ ਮੰਗ ਆ, ਹੱਥ ਬੰਨ੍ਹ ਕੇ ਉਹਨੂੰ ਸਜ਼ਾ ਹੋਣੀ ਚਾਹੀਦੀ।
ਬਸ ਫਾਂਸੀ ਹੋਣੀ ਚਾਹੀਦੀ ਜੀ, ਬਸ ਉਹਦੀ ਫਾਂਸੀ ਹੋਣੀ ਚਾਹੀਦੀ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਾਡੇ ਤਿੰਨ ਭੈਣਾਂ ਦਾ ਇੱਕੋ ਇੱਕ ਭਾਈ ਚਲੇ ਗਿਆ ਬਸ ਫਾਂਸੀ ਦੀ ਜਿਕਣ ਸਾਡਾ ਭਾਈ ਗਿਆ ਨਾ ਉਕਣਾ ਹੀ ਉਹਦੇ ਵੀ ਹੋਵੇ, ਸਜ਼ਾ ਹੋਣੀ ਚਾਹੀਦੀ ਸਾਨੂੰ ਤਾਂ ਇਨਸਾਫ ਮਿਲਣਾ। ਬਸ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ।
ਬਸ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜੀ, ਤਾਂ ਸਾਡੀ ਉਹ ਪੂਰੀ ਹੋਣੀ ਜੀ।
ਹਾਲ
ਬਸ ਸਖਤ ਤੇ ਸਖਤ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਅਸੀਂ ਜਦ ਤੱਕ ਟਿੱਕਾ ਨਹੀਂ ਬੈਠਦੇ, ਜਦ ਤੱਕ ਉਹਨੂੰ ਫਾਂਸੀ ਦੀ ਸਜ਼ਾ ਨਹੀਂ ਸੁਣਾਈ ਜਾਂਦੀ।
ਗੈਲ ਉਹਦੀ ਮਾਂ ਨੂੰ ਵੀ ਹੋਣੀ ਚਾਹੀਦੀ, ਮਾਂ ਵੀ ਉਹਦੀ ਗੈਲ ਆ, ਸਾਰੇ ਲੱਛਣ ਉਹਦੀ ਮਾਂ ਦੇ।
ਸਹੁਰੇ ਪਰਿਵਾਰ ਵੀ ਤੰਗ ਪਰੇਸ਼ਾਨ ਕਰਦਾ ਸੀ?
ਉਹਦੀ ਮਾਂ ਆਂਦੀ ਤੀ ਗੈਲ, ਉਹਦੀ ਮਾਂ ਸਹਿਤੀ ਦੰਦੀ ਤੇ ਤਾਂ ਹੀ ਆਉਂਦਾ ਤਾਂ ਸਾਰਾ ਕੁਝ ਉਹਦੀ ਮਾਂ ਹੈ ਵਿੱਚ।
ਮਾਂ ਹੈ ਜੀ, ਇੱਕ ਭਾਈ ਹੈ ਜੀ।
ਮਾਂ ਤੇ ਔਰ ਉਹਦੀ
ਸਹੁਰਾ ਵੀ
ਮਾਂ ਨੇ ਵੀ ਬਾਲ ਪੱਟੇ ਹੋ ਗਏ, ਥੱਪੜ ਮਾਰੇ ਹੋ ਗਏ।
ਕੁੱਟਦੇ ਸੀ ਤੁਹਾਡੇ ਭਰਾ ਨੂੰ?
ਕੁੱਟਦੇ ਤੇ ਸਾਰੇ ਪਿੰਡ ਨੂੰ ਪੁੱਛ ਲਓ, ਚਾਹੇ ਸਾਰੇ ਪਿੰਡ ਨੂੰ ਪੁੱਛ ਕੇ ਦੇਖ ਲਓ, ਇੰਨਾ ਇੰਨਾ ਕੁੱਟਦੇ ਤੇ ਆ।
ਚਾਹੇ ਸਾਰੇ ਪਿੰਡ ਨੂੰ ਪੁੱਛ ਲਓ ਜੀ।
ਮਤਲਬ ਕਿ ਦੁਖੀ ਹੋ ਕੇ ਕਦਮ ਚੁੱਕਿਆ ਉਹਨਾਂ ਨੇ?
ਹਾਂਜੀ ਹਾਂਜੀ, ਬਸ ਵੱਧ ਤੇ ਵੱਧ ਸਜ਼ਾ ਹੋਣੀ ਚਾਹੀਦੀ ਉਹਨੂੰ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਸਾਨੂੰ ਤਾਂ ਇਨਸਾਫ ਮਿਲਣਾ ਏ।
ਬਸ ਸਾਨੂੰ ਤਾਂ ਜਦ ਇਨਸਾਫ ਮਿਲਣਾ ਜੀ, ਜਦ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਇਹਨਾਂ ਬੱਚਿਆਂ ਬਾਰੇ ਤਰਸੋ ਕਰ ਲਵੇ, ਬਸ ਸਾਨੂੰ ਇਨਸਾਫ ਹੋਣਾ ਚਾਹੀਦਾ ਏ।
ਸ਼ਮਸ਼ੇਰ ਸਿੰਘ ਹੈ ਜੀ।
ਕੀ ਲੱਗਦਾ ਸੀ ਤੁਹਾਡਾ?
ਸਾਡਾ ਭਰਾ ਲੱਗਦਾ ਸੀ।
ਅੱਛਾ, ਬੜਾ ਮੁਸ਼ਕਲ ਸਮਾਂ ਹੈ ਵੈਸੇ ਅੱਜ, ਤਾਂ ਕਿਵੇਂ ਲੱਗਦਾ ਕਿ ਕਾਰਵਾਈ ਕਿਵੇਂ ਦੀ ਹੋਣੀ ਚਾਹੀਦੀ ਹੈ, ਤਾਂ ਕਸੂਰਵਾਰ ਕਿਸ ਨੂੰ ਮੰਨਦੇ?
ਹਾਂਜੀ। ਪਰਿਵਾਰ ਨੂੰ ਜੀ ਇਨਸਾਫ ਮਿਲਣਾ ਚਾਹੀਦਾ, ਮੁੰਡਾ ਬਹੁਤ ਸਾਊ ਹੈ। ਹਾਂਜੀ।
ਹੁਣ ਘਰ ਵਾਲੀ ਦੇ ਕਾਰਨ ਲੱਗਿਆ ਕਿ
ਹਾਂ ਬਿਲਕੁਲ ਜੀ, ਘਰ ਵਾਲੇ ਦੇ ਕਾਰਨ ਲੱਗਿਆ।
ਪੂਰਾ ਪਿੰਡ ਤੁਹਾਡੇ ਨਾਲ ਹੈ?
ਪੂਰਾ ਪਿੰਡ ਨਾਲ ਹੈ ਜੀ।
ਤੇ ਸਰ ਕਿ ਪਰਚਾ ਵੀ ਦਰਜ ਹੋ ਗਿਆ, ਪਰ ਅੱਜ ਇੱਥੇ ਸੰਸਕਾਰ ਤੇ ਵੀ ਨਹੀਂ ਘਰ ਵਾਲੀ ਪਹੁੰਚੀ, ਨਾ ਉਹਨਾਂ ਦਾ ਕੋਈ ਸਹੁਰੇ ਪਰਿਵਾਰ ਦਾ ਦੱਸਿਆ ਕਿ ਮੈਂਬਰ ਪਹੁੰਚਿਆ।
ਇਹੀ ਜੀ ਮੁੱਖ ਕਾਰਨ ਹੈ ਵੀ ਤਾਂ ਹੀ ਨਹੀਂ ਪੇਸ਼ ਹੋਏ।
ਉਹਨਾਂ ਪਤਾ ਲੱਗੀ ਹਾਂ ਕਿ ਕਾਰਵਾਈ ਹੋ ਗਈ।
ਹਾਂਜੀ।
ਬਾਪੂ ਜੀ, ਤੁਹਾਡਾ ਪੁੱਤ ਸੀ ਦੱਸਿਆ ਜਾ ਰਿਹਾ, ਬਹੁਤ ਮਾੜਾ ਸਮਾਂ ਹੈ, ਇਕੱਲਾ ਪੁੱਤ ਸੀ ਤੁਹਾਡਾ, ਹੈ ਨਾ?
ਹਾਂਜੀ ਹਾਂ। ਹਾਂਜੀ ਹਾਂਜੀ।
ਤਾਂ ਕਿਵੇਂ ਦੀ ਕਾਰਵਾਈ ਹੁਣ ਦੱਸ ਰਹੀ, ਪਰਚਾ ਦਰਜ ਵੀ ਹੋ ਗਿਆ।
ਕਾਰਵਾਈ ਬਸ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਬਾਕੀ ਸਾਨੂੰ ਇਨਸਾਫ ਹੋਣਾ ਮਿਲਣਾ ਚਾਹੀਦਾ।
ਤੇ ਹੁਣ ਕਮਾਈ ਦਾ ਸਾਧਨ ਕੌਣ ਹੈ ਪਿੱਛੇ ਬਾਪੂ ਜੀ?
ਮੈਂ ਕਰੂੰਗਾ ਜੀ ਆਪਣੀ, ਕੁੜੀਆਂ ਨੂੰ ਤਾਂ ਰੋਟੀ ਖਿਲਾਉਣੀ ਹੈ।
ਪੂਰਾ ਪਿੰਡ ਨਾਲ ਸਾਥ ਦੇ ਰਿਹਾ।
ਸਾਰਾ ਪਿੰਡ ਮੇਰੇ ਕਹਿ ਹੈ ਜੀ, ਦੋਹੇ ਪਿੰਡ। ਹਾਂਜੀ ਹਾਂਜੀ ਹਾਂ, ਮੇਰੀ ਬਾਂਹ ਤੋੜੀ ਵੀ ਆਹ ਬਹੂ ਨਹੀਂ।
ਤੁਹਾਡੇ ਨਾਲ ਵੀ ਕੁੱਟਮਾਰ ਹੁੰਦੀ ਰਹੀ ਹੈ? ਇਹ ਕਿਹਨੇ ਤੋੜੀ ਸੀ? ਅੱਛਾ ਜੀ। ਉਹਦਾ ਜਿਹੜਾ ਮੁੰਡੇ ਦਾ ਸਹੁਰਾ ਪਰਿਵਾਰ ਸੀ ਉਹ ਵੀ ਤੰਗ ਪਰੇਸ਼ਾਨ ਕਰਦਾ ਸੀ
ਹਾਂਜੀ ਹਾਂ, ਘਰ ਆ ਕੇ ਕੁੱਟਣ ਲੱਗ ਜਾਂਦੇ ਤੇ ਛੋਕਰੇ ਨੂੰ ਵੀ।
ਤੁਹਾਨੂੰ? ਅੱਛਾ ਜੀ।
ਹਾਂਜੀ, ਵਾਲਾਂ 'ਤੇ ਚੜਾਇਆ, ਕਈ ਪੰਜ ਵਾਰ ਚੜਾਇਆ।
ਫੈਸਲੇ ਵੀ ਹੋਲੇ ਕਈ ਵਾਰ?
ਫੈਸਲੇ ਪਰਚੇ ਥਾਣਿਆਂ ਮਾ ਹੋਲੇ ਜੀ। ਬਹੁਤ ਤੰਗ ਕਰਦੇ ਤੇ।
ਫੇਰ ਵੀ ਨਹੀਂ ਸੁਣਦਾ, ਬਹੁਤ ਤੰਗ ਕਰਦੇ ਲੱਗਦਾ।
ਹਾਂਜੀ, ਮੈਂ ਮਿੱਥ ਕੇ ਕਰਿਆ ਜੀ ਕੰਮ ਉਹਨਾਂ ਨੇ।
ਇਹ ਮਜਬੂਰੀ 'ਚ ਮਤਲਬ ਕਿ ਹੁਣ ਨੌਜਵਾਨ ਤੁਹਾਡੇ ਮੁੰਡੇ ਨੇ ਜਿਹੜੇ ਕਦਮ ਚੁੱਕਿਆ ਇਹ ਆਖਰ ਨੂੰ।
ਹਾਂਜੀ ਹਾਂਜੀ ਹਾਂਜੀ। ਮੇਰੇ ਕੋਲ 6:30 ਵਜੇ ਮੇਰੇ ਕੋਲ ਆ ਕੇ ਗਿਆ।
ਹੂੰ
ਮੈਨੂੰ ਕਹਿੰਦਾ, ਪਾਪੇ ਮੈਂ ਕੰਮ ਪਰ ਚੱਲਿਆ, ਕੁੜੀ ਨੂੰ ਘਰਾਂ ਨੂੰ ਲੈ ਜੀ।
ਹੂੰ ਆਖਰੀ ਸਮੇਂ ਹੋਈ ਸੀ ਗੱਲਬਾਤ?
ਹਾਂਜੀ, ਹਾਂ, ਜਿੱਦਣ ਗਿਆ ਉਹ।
ਉਹਨਾਂ ਕਿਤੇ ਇਹ ਕਿਹਾ ਹੋਇਆ ਕਿ ਮੈਂ ਬਹੁਤ ਤੰਗ ਪਰੇਸ਼ਾਨ ਹੋ ਗਿਆ ਹਾਂਜੀ।
ਨਾ ਨਾ, ਆਏ ਨਹੀਂ ਉਹਨੇ ਮੈਨੂੰ ਦੱਸਿਆ। ਉਹਨੇ ਮੈਨੂੰ ਕਿਹਾ ਵੀ, ਕਹਿੰਦਾ ਪਾਪੇ ਮੈਂ ਕੰਮ ਪਰ ਚੱਲਿਆ।
ਹੂੰ, ਰੋਜ਼ਾਨਾ ਦੀ ਤਰ੍ਹਾਂ।
ਕਹਿੰਦਾ ਵੀ ਕੁੜੀ ਨੂੰ ਲੈ ਜੀ ਘਰਾਂ ਨੂੰ। ਜਦ ਨੂੰ ਮੈਂ ਕੁੜੀ ਲੈ ਕੇ ਘਰਾਂ ਨੂੰ ਗਿਆ, ਜਦ ਨੂੰ ਉਹ ਲੱਗ ਲਿਆ।
ਹੂੰ
ਬਹੂ ਨੇ ਫੋਨ ਕਰਿਆ ਚੋਰੀ, ਫਿਰ ਪਿੱਛੇ ਨੂੰ ਮੁੜ ਕੇ ਦੇਖਿਆ ਵੀ ਕਿਤੇ ਸੁਣਦਾ ਤਾਂ ਨਹੀਂ।
ਹੂੰ ਹੂੰ
ਉਹਨਾਂ ਉੱਥੇ ਤੇ ਜਵਾਬ ਆ ਗਿਆ, ਕਹਿੰਦੇ ਉਰੇ ਕੰਮ ਪਰ ਨਹੀਂ ਆਇਆ।
ਹਾਂ
ਮੇਰਾ ਮਨ ਫੇਰ ਨਹੀਂ ਖੜਿਆ। ਉਹਨੇ ਦੁਬਾਰਾ ਫੋਨ ਉਹਨੂੰ ਮਿਲਾਇਆ, ਉਹ ਕਹਿੰਦਾ ਮੈਂ ਜਾ ਰਿਹਾ।
ਹੂੰ
ਮੇਰੇ ਗੋਡੇ ਦੁਖਦੇ ਤੇ ਮੈਂ ਦੁਕਾਨ ਤੇ ਬੱਟੀਆਂ ਲੈਣ ਚਲੇ ਗਿਆ। ਬੱਟੀਆਂ ਜਦ ਲੈ ਕੇ ਆਇਆ, ਉਹ ਮੁੰਡਾ ਖੜਿਆ ਉਰੇ,
ਹੂੰ
ਉਹ ਨੀਟਾ ਜੀ, ਨਾਂ ਤਾਂ ਕੋਈ ਹੋਰ ਆ ਬਈ, ਜਦ ਤਾਂ ਮੈਂ ਸਿੱਧਾ ਹੀ ਕਹਿ ਦਿੰਦਾ ਜੀ।
ਹੂੰ ਹੂੰ
ਉਹਦੇ ਫੋਨ 'ਤੇ ਮੈਂ ਉਹਨੂੰ ਕਿਹਾ ਵੀ ਉਹਦਾ ਮੈਨੂੰ ਚਿਹਰਾ ਖਰਾਬ ਲੱਗਿਆ, ਵੀ ਉਹਨੂੰ ਛਿੰਦੇ ਨੂੰ ਫੋਨ ਮਿਲਾਈ।
ਹੂੰ ਹੂੰ
ਉਹ ਕਹਿੰਦਾ ਚਾਚਾ ਦੇਖ ਲੈਂਦਾ ਵੀ ਮੇਰੇ ਕੋਲ ਨੰਬਰ ਮਿਲਿਆ ਨਹੀਂ ਬਈ। ਫਿਰ ਉਹਨਾਂ ਦੁਬਾਰਾ ਫੋਨ ਮੈਂ ਕਿਹਾ ਵੀ ਗੋਲਡੀ ਨੂੰ ਕਰ ਦੇ। ਗੋਲਡੀ 'ਤੇ ਉਹਨੇ ਨੰਬਰ ਲਿਆ, ਫਿਰ ਉਹਨਾਂ ਦੋ ਵਾਰ ਨੰਬਰ ਮਿਲਾਇਆ, ਉਹਨੇ ਚੱਕਿਆ ਨਹੀਂ। ਤੀਹ ਵਾਰ ਨੂੰ ਉਹਨੇ ਫੋਨ ਮਿਲਾਇਆ, ਫਿਰ ਉਹਨੇ ਬਹੂ ਨੇ ਮੋਬਾਈਲ ਕੱਢਿਆ ਬੈਗ ਮਾ ਤੇ, ਫਿਰ ਉਹਨੇ ਉਹਦੀ ਕੀ ਗੱਲ ਕਰੀ। ਮੈਂ ਕੋਲ ਬੈਠਿਆ ਤਾ ਬਈ ਮੋਟਰਸਾਈਕਲ ਖੜਿਆ ਏ, ਬੈਗ ਪਿਆ ਏ, ਮੋਬਾਈਲ ਮੈਂ ਕੱਢ ਲਿਆ, ਵੀ ਉਹ ਹੈ ਨਹੀਂ ਉਰੇ।
ਤੇ ਬਹੂ ਨੇ ਕਿਹਾ ਤੁਹਾਡੀ?
ਹਾਂਜੀ, ਵੀ ਅਸੀਂ ਟੋਲਦੇ ਆ।
ਹੂੰ
ਜਦੇ ਮੈਂ ਉਰੇ ਤੇ ਕਰਕੇ ਚਾਰ ਆਦਮੀ ਇਕੱਠੇ ਗੱਡੀ ਲੈ ਕੇ 10 ਮਿੰਟ ਮਾ 15 ਮਾ ਅਸੀਂ ਇੱਥੇ ਪਹੁੰਚ ਗਏ। ਉੱਥੇ ਮੋਟਰਸਾਈਕਲ ਇਕੱਲਾ ਖੜਿਆ, ਆਪ ਆਪਣੀ ਬੂਆ ਦੇ ਘਰਾਂ ਬੈਠੀ ਮੋਬਾਈਲ ਲੈ ਕੇ।
ਹੂੰ ਮਤਲਬ ਕਿ ਆਪਣੇ ਘਰ ਵਾਲੇ ਦੀ ਭਾਲ ਨਹੀਂ ਕਰੀ ਕੋਈ ਵੀ?
ਨਾ ਨਾ, ਡੱਕੇ ਸਾਨ ਵੀ ਨਹੀਂ।
ਹੂੰ
ਉੱਥੇ ਵੀ ਅੱਜ ਉੱਥੇ ਥਾਣੇ ਮਾ ਆਈ, ਜਿਹੜਾ ਸਮਾਨ ਤਾਂ ਉਹ ਵੀ ਚੱਕ ਲੈ ਗਈ।
ਹੂੰ ਹੂੰ ਕੀ ਕੀ ਲੈ ਗਈ ਤੁਹਾਡੇ ਚੱਕ ਕੇ?
ਤੂੰ ਗਹਿਣੇ ਲੈ ਗਈ ਚੱਕ।
ਅੱਛਾ ਜੀ।
ਹਾਂਜੀ,
ਇਹ ਲਿਖਾਇਆ ਪੁਲਿਸ 'ਚ ਤੁਸੀਂ?
ਲਿਖਾਇਆ ਬਈ।
ਠੀਕ ਆ। ਹੁਣ ਤੁਸੀਂ ਤੁਹਾਡੇ ਪਿੰਡ ਦਾ ਨੌਜਵਾਨ, ਬੜੀ ਮੰਦਭਾਗੀ ਖਬਰ ਹੈ, ਪਰ ਹੁਣ ਪੁਲਿਸ ਦਾ ਕੀ ਰਵੱਈਆ ਦੇਖਿਆ ਤੁਸੀਂ, ਕਿ ਕਾਰਵਾਈ ਕਰਨ ਵਾਸਤੇ ਤਿਆਰ ਹੈ, ਪਰਚਾ ਦਰਜ ਹੋਇਆ ਕਿ ਨਹੀਂ?
ਭਾਜੀ ਆਪਣਾ ਪਰਚਾ ਦਰਜ ਹੋ ਗਿਆ, 96 ਨੰਬਰ FIR ਹੈ ਤੇ ਅਰੈਸਟ ਨਹੀਂ ਹਜੇ ਹੋਇਆ।
ਹਾਂਜੀ।
ਉਹ ਕਹਿੰਦੇ ਅਰੈਸਟ ਇੱਕ ਅੱਧੇ ਦਿਨਾਂ 'ਚ ਕਰ ਲੈਣਗੇ। ਉਹਨਾਂ ਨੂੰ ਵੈਸੇ ਬੁਲਾਇਆ ਸੀਗਾ ਉੱਥੇ ਇਹਨੂੰ ਪਹਿਚਾਣਨ ਲਈ ਵੀ, ਉਹਦੀ ਵਾਈਫ ਨੂੰ ਫੋਨ ਕੀਤਾ ਪੁਲਿਸ ਨੇ ਉੱਥੇ, ਪਰ ਕੋਈ ਨਹੀਂ ਆਇਆ ਉਹਨਾਂ ਦਾ।
ਹਾਂਜੀ।
ਇਹਦੇ ਮੁੰਡੇ ਦਾ ਸਹੁਰੇ ਪਰਿਵਾਰ ਦਾ ਇੱਕ ਮੈਂਬਰ ਨਹੀਂ ਕੋਈ ਪਹੁੰਚਿਆ, ਨਾ ਪੰਚਾਇਤ ਦਾ ਕੋਈ ਮੈਂਬਰ ਆਇਆ, ਕੋਈ ਨਹੀਂ ਆਇਆ ਭਾਜੀ।
ਸੰਸਕਾਰ ਤੇ ਵੀ ਕੋਈ ਨਹੀਂ ਆਇਆ?
ਸਾਡੇ ਸਰਪੰਚ ਸਾਹਿਬ ਨੇ ਵੀ ਫੋਨ ਕੀਤਾ ਸੀਗਾ, ਉਹਨਾਂ ਨੇ ਫੋਨ ਹੀ ਬੰਦ ਕਰ ਲਏ ਆਪਣੇ।
ਤੇ ਲੱਗਦਾ ਕਿਤੇ ਕਾਰਵਾਈ ਤੋਂ ਡਰਦੇ ਜਾਂ ਫਿਰ ਕਸੂਰਵਾਰ ਮੰਨਦੇ ਉਹਨਾਂ ਨੂੰ?
ਕਸੂਰਵਾਰ ਹੀ ਹੈ ਭਾਜੀ, ਉਹ ਗਹਿਣੇ ਤੱਕ ਤਾਂ ਇੱਥੋਂ ਚੱਕ ਲੈ ਗਏ, ਗਹਿਣੇ ਵੀ ਚੱਕ ਲੈ ਗਏ।
ਅੱਛਾ, ਗਹਿਣੇ ਵੀ ਲੈ ਗਏ?
ਉਹ ਮੁੰਡੇ ਨੇ ਨਹਿਰ 'ਚ ਛਾਲ ਮਾਰੀ, ਉਹਨੂੰ ਪਤਾ ਲੱਗਿਆ, ਇੱਥੋਂ ਗਹਿਣੇ ਵੀ ਚੱਕ ਲੈ ਗਈ ਉਹ ਤਾਂ ਆਪਣੇ।
ਅੱਛਾ ਜੀ।
ਉਸ ਤੋਂ ਬਾਅਦ ਉਹਨੂੰ ਪਤਾ ਹੀ ਸੀਗਾ ਮੈਂ ਆਉਣਾ ਨਹੀਂ ਇੱਥੇ।
ਹੂੰ। ਤੇ ਪਰਿਵਾਰ ਦਾ ਬੜਾ ਮੁਸ਼ਕਿਲ ਹੈ ਬਾਈ ਜੀ, ਇਕੱਲਾ ਸੀ ਕਮਾਉਣ ਵਾਲਾ ਤਾਂ।
ਪਰਿਵਾਰ ਦਾ ਤਾਂ ਭਾਜੀ ਹੁਣ ਚਲੋ ਸਾਰਾ ਪਿੰਡ ਇਹਨਾਂ ਦਾ ਸਹਾਰਾ ਹੈ ਜੀ। ਹੁਣ ਜਿਹੜਾ ਭਾਣਾ ਬੀਤ ਗਿਆ ਉਹਨੂੰ ਆਪਾਂ ਕਰ ਨਹੀਂ ਸਕਦੇ।
ਹੂੰ। ਦੋ ਧੀਆਂ ਨੇ, ਉਹਨਾਂ ਵਾਸਤੇ ਪਿੰਡ ਕਰ ਰਿਹਾ ਕੁਛ?
ਬਿਲਕੁਲ ਪਿੰਡ ਭਾਜੀ ਨਾਲ ਖੜਿਆ ਇਹਨਾਂ ਦੇ।
ਪਿੰਡ ਨਾਲ ਕਰ।
ਹਾਂਜੀ, ਬਹੁਤ ਸ਼ਰੀਫ ਪਰਿਵਾਰ ਹੈ ਜੀ, ਸਾਰਾ ਪਿੰਡ ਨਾਲ ਖੜਿਆ ਜੀ ਇਹਨਾਂ ਦੇ।
ਹੂੰ। ਦੱਸਿਆ ਜਾ ਰਿਹਾ ਕਿ ਕੁੱਟਮਾਰ ਵੀ ਨੌਜਵਾਨ ਦੀ ਕੀਤੀ ਜਾਂਦੀ।
ਬਹੁਤ ਜ਼ਿਆਦਾ ਹੁੰਦੀ ਸੀਗੀ ਭਾਜੀ, 20 ਵਾਰ ਤਾਂ ਪੰਚਾਇਤਾਂ ਹੋ ਲਈਆਂ ਜੀ।
ਹੂੰ ਹੂੰ
ਹੁਣ ਵੀ ਪਿਛਲੇ 1.5 ਸਾਲ ਤੋਂ ਆਪਣੇ ਪੇਕੇ ਪਰਿਵਾਰ ਰਹਿੰਦੀ ਸੀ, 3 ਮਹੀਨੇ ਪਹਿਲਾਂ ਆਈ ਇੱਥੇ ਜੀ।
ਹੂੰ।
ਹੁਣ ਬਹੁਤ ਜੀ ਬਹੁਤ।
ਫੈਸਲੇ ਵੀ ਬਹੁਤ ਹੋ ਲਏ।
ਤਾਂ ਕੀ ਕਹੋਗੇ, ਪਿੰਡ ਵਾਸੀ ਤੁਹਾਡੇ ਸਾਰੇ ਇਸ ਗੱਲ ਨੂੰ ਸਹਿਮਤ ਹੈ ਜੀ, ਕਿਤੇ ਨਾ ਕਿਤੇ ਕਾਰਵਾਈ ਹੋਣੀ ਚਾਹੀਦੀ ਹੈ ਬਾਈ?
ਹਾਂਜੀ, ਕਾਰਵਾਈ ਹੋਣੀ ਚਾਹੀਦੀ।
ਤਾਂ ਲੱਗਿਆ ਤੁਹਾਡੇ ਸਾਹਮਣੇ ਹੁੰਦਾ ਰਿਹਾ ਇਹ ਸਾਰਾ ਕੁਝ ਕਿ ਕੁੱਟਮਾਰ ਕਰਦੇ ਜਾਂ ਫਿਰ ਤੰਗ ਪਰੇਸ਼ਾਨ ਕਰਦੇ?
ਹਾਂਜੀ, ਕਾਫੀ ਸਾਲ ਹੋ ਗਏ ਜੋ ਉਹਨਾਂ ਨੂੰ ਇਹ ਪਰੇਸ਼ਾਨੀ ਹੁੰਦੇ ਹੋਏ।
ਕਿਵੇਂ ਦਾ ਸੀ ਨੌਜਵਾਨ ਤੁਹਾਡੇ?
ਉਹ ਸਾਊ ਦਾ ਮੁੰਡਾ ਜੀ, ਸਾਊ ਦਾ ਮਿਹਨਤੀ ਤਾਂ। ਹਾਂ, 2, 4, 5 ਸਾਲ ਢੋਈ ਵੀ ਲਾ ਕੇ ਆਇਆ।
ਅੱਛਾ ਜੀ।
ਹਾਂਜੀ।